ਅਮਿਤਾ ਕੁਮਾਰੀ।
ਕਿਹੜਾ ਪਿੰਡ ਹੈ? ਕੀ ਗੱਲਬਾਤ ਹੋਈ ਆ?
ਪਿੰਡ ਮਸ਼ਰਾਲਾ।
ਕੀ ਗੱਲਬਾਤ ਹੋਈ ਆ?
ਗੱਲਬਾਤ ਹੋਈ ਕਿ ਸਾਡਾ ਨਾ ਪਲਾਟ, ਅਸੀਂ ਮਕਾਨ ਬਣਾਏ ਦਾ ਸੀ ਤੇ ਨਾਲ ਖਾਲੀ ਪਲਾਟ ਸੀ। ਉੱਥੇ ਅਸੀਂ ਆਪਣੇ ਪਲਾਟ ਦੇ ਵਿੱਚ ਕੰਧ ਕੱਢੇ ਕਰਦੇ ਸੀ। ਕੰਧ ਕੱਢੇ ਕਰਦੇ ਸੀ ਤੇ ਉਹ ਦੂਸਰੇ ਨਾਲ ਜਿਹੜਾ ਸਾਡੇ ਚਾਚੇ ਦਾ ਮੁੰਡਾ ਸੀ, ਉਹਨਾਂ ਦਾ ਨਾਲ ਪਲਾਟ ਸੀ। ਉਹ ਸਾਨੂੰ ਕੰਧ ਕੱਢਣ ਤੋਂ ਉਹਨਾਂ ਰੋਕਦਾ ਸੀ ਤੇ ਰੋਕਦਾ ਸੀ ਤੇ ਇੱਕ ਮੇਰੇ ਪਤੀ, ਫੈਸਲਾ ਵੀ ਹੋ ਗਿਆ ਸੀ, ਪੁਲਿਸ ਨੇ ਫੈਸਲਾ ਵੀ ਸਾਨੂੰ ਦੇ ਦਿੱਤੇ ਦਾ ਸੀ ਕਿ ਤੁਸੀਂ ਨਿਸ਼ਾਨੀ ਲਾ ਕੇ ਤੇ ਇੰਨੀ ਤੇ ਤੁਸੀਂ ਕੱਢ ਸਕਦੇ ਹੋ ਆਪਣੀ ਕੰਧ। 1-1.5 ਮਹੀਨਾ ਪਹਿਲਾਂ ਦੀ ਗੱਲ ਹੈ। ਇੱਕ ਇਹਨਾਂ ਨੇ ਕੀ ਕੀਤਾ ਕਿ ਉੱਥੋਂ ਕੁਛ ਕਰੇ ਕਰਦੇ ਸੀ, ਉੱਥੇ ਤੋਂ ਵਿਜੇ ਕੁਮਾਰ ਆਇਆ, ਉਹਨੇ ਇਹਨਾਂ ਨੂੰ ਫੜ ਲਿਆ। ਫੜ ਕੇ ਤੇ ਇਹਨਾਂ ਦੇ ਛਾਤੀ ਤੇ ਵੀ ਬੈਠ ਗਿਆ, ਉਹ ਦਾਤਰ ਮਾਰਿਆ ਪਿੱਠ ਤੇ, ਕਹੀ ਮਾਰੀ ਜਨਾਨੀ ਉਹਦੀ ਨੇ। ਉਹ ਚਾਰ ਜਣੇ ਸੀ, ਉਹ ਵਿਜੇ ਕੁਮਾਰ, ਉਹਦੀ ਪਤਨੀ ਰਕੇਸ਼ ਕੁਮਾਰੀ, ਉਹ ਅਕਸ਼ੇ ਕੁਮਾਰ ਉਹਦਾ ਬੇਟਾ, ਬੇਟੀ ਸਾਕਸ਼ੀ ਸੈਣੀ।
ਜੀ ਡੈਥ ਹੋਈ, ਉਹ ਤੁਹਾਡਾ ਕੀ ਲੱਗਦਾ?
ਮੇਰੇ ਪਤੀ ਸੀ।
ਕੀ ਨਾਮ ਉਹਨਾਂ ਦਾ?
ਰਵੀ ਕੁਮਾਰ। ਹਾਂਜੀ।
ਇਹ ਕਿੰਨੇ ਵਜੇ ਦੀ ਘਟਨਾ ਵਾ?
ਕੱਲ 10:30 ਵਜੇ ਦੀ ਹੈ।
ਇਹ ਜਿਹੜਾ ਪਲਾਟ ਵਾ, ਉਹ ਕਿੰਨੇ ਮਰਲੇ ਦਾ ਪਲਾਟ ਸੀਗਾ?
14 ਕੁ ਮਰਲੇ ਦਾ ਸੀ।
ਉਹਦਾ ਝਗੜਾ ਸੀਗਾ?
ਹਾਂ, 14 ਮਰਲੇ ਕੁਛ ਉੱਪਰ ਹੀ ਜਾਂ 14 ਹੀ, ਹਾਂਜੀ, ਉਹਦਾ ਝਗੜਾ ਸੀ।
ਉਹ ਕੀ ਕਹਿੰਦੇ, ਕਿਉਂ ਰੋਕਦੇ ਸੀਗੇ?
ਉਹ ਰੋਕਦੇ ਸੀ, ਰਸਤੇ ਰੁਸਤੇ ਦਾ ਕੋਈ ਚੱਕਰ ਪਾਉਂਦੇ ਸੀ ਤੇ ਰਸਤਾ ਹੈ ਨਹੀਂ ਸੀ ਵਿੱਚ। ਅੱਛਾ। ਤਾਂ ਕਿ ਰਸਤਾ ਹੈ ਨਹੀਂ ਵਿੱਚ, ਰਸਤਾ ਪਿੱਛੇ ਹੀ ਬੰਦ ਹੋ ਜਾਂਦਾ ਸੀ। ਉਹ ਰਸਤੇ ਦਾ ਕੋਈ ਚੱਕਰ ਪਾਉਂਦੇ ਸੀ।
ਹੁਣ ਪੁਲਿਸ ਕੀ ਕਹਿੰਦੀ ਆ?
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਕੱਲ ਦੀ। ਪੁਲਿਸ ਵਾਲਿਆਂ ਨੇ, ਅਸੀਂ ਛੇ ਬੰਦੇ ਲਿਖਾਏ ਸੀ, ਇਹਨਾਂ ਨੇ ਪੰਜ ਬੰਦੇ ਰੱਖੇ, ਇੱਕ ਬੰਦਾ ਕੱਢ ਦਿੱਤਾ ਵਿੱਚੋਂ। ਹਾਂਜੀ, ਜਿਹੜਾ ਮੇਨ ਬੰਦਾ, ਜਿਹੜਾ ਇਹਨਾਂ ਨੂੰ ਸ਼ਹਿ ਦਿੰਦਾ ਸੀ, ਹਰ ਕੰਮ ਕਰਾਂਦਾ ਸੀ ਨਾਲ ਹੋ ਕੇ।
ਤੁਹਾਡੀ ਕੀ ਮੰਗ ਹੈ?
ਸੋ ਉਹਦਾ ਨਾਂ ਸੀ ਸੁਖਦੇਵ ਰਾਜ।
ਤੁਸੀਂ ਕੀ ਚਾਹੁੰਦੇ ਹੋ? ਕੀ ਮੰਗ ਤੁਹਾਡੀ?
ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ, ਬੰਦੇ ਅਰੈਸਟ ਹੋਣੇ ਚਾਹੀਦੇ ਆ ਜਿਹੜੇ, ਪਹਿਲੇ ਬੰਦੇ ਅਰੈਸਟ ਹੋਣ, ਫਿਰ ਅਸੀਂ ਸੰਸਕਾਰ ਕਰਨਾ, ਇਦਾਂ ਨਹੀਂ ਕਰਨਾ।
ਤੁਹਾਡੇ ਪਤੀ ਤੇ ਜਿਹੜਾ ਜਿਹਨੇ ਹਮਲਾ ਕੀਤਾ, ਉਹ ਆਪਸ 'ਚ ਕੀ ਲੱਗਦੇ ਨੇ, ਭਰਾ ਲੱਗਦੇ ਨੇ?
ਤਾਏ ਚਾਚੇ ਦੇ ਮੁੰਡੇ ਆ, ਹਾਂਜੀ।
ਇਹ ਘਟਨਾ ਕੱਲ 10:30 ਵਜੇ ਦੱਸਦੇ ਇਹਨਾਂ ਨੇ ਬਿਆਨ ਲਿਖਾਇਆ ਜੀ। ਤੇ ਇਦਾਂ ਦਾ ਇਹਨਾਂ ਪਹਿਲਾਂ ਜਗ੍ਹਾ ਦਾ ਝਗੜਾ ਚੱਲਦਾ ਸੀ ਕੋਈ ਪਹਿਲਾਂ ਹੀ ਸ਼ੁਰੂ ਤੋਂ ਹੀ। ਪਿਛਲੇ ਕਾਫੀ 5-6 ਮਹੀਨੇ ਤੋਂ ਚੱਲ ਰਿਹਾ ਸੀ ਝਗੜਾ ਤੇ ਕੋਰਟ ਕੇਸ ਵੀ ਚੱਲਦੇ ਇਹਨਾਂ ਦੇ। ਕੱਲ ਕਿਤੇ ਉਹ ਰਵੀ ਕੁਮਾਰ ਆਪਣੀ ਜਿਹੜੀ ਘਰ ਦੀ ਚਾਰ ਦੀਵਾਰੀ ਕਰ ਰਿਹਾ ਸੀਗਾ, ਇਹਨਾਂ ਨੇ ਆ ਕੇ ਤੇ ਉੱਤੇ ਹਮਲਾ ਕਰਤਾ। ਵਿੱਚ ਵਿਜੇ ਕੁਮਾਰ ਤੇ ਉਹਦੀ ਘਰ ਦੀ ਰਕੇਸ਼ ਕੁਮਾਰੀ, ਉਹਦਾ ਲੜਕਾ ਅਕਸ਼ੇ ਕੁਮਾਰ, ਅਕਸ਼ੇ ਸੈਣੀ ਤੇ ਇਹਦੀ ਇੱਕ ਲੜਕੀ ਇੱਕ ਹਿਤਾਕਸ਼ੀ ਸੈਣੀ ਤੇ ਦੋ ਬੰਦੇ ਇਹਨਾਂ ਹੋਰ ਲਿਖਾਏ, ਇੱਕ ਜੋਗਿੰਦਰਪਾਲ, ਸੁਖਦੇਵ ਰਾਜ।
ਕਿੰਨੀ ਜ਼ਮੀਨ ਦਾ ਝਗੜਾ ਹੈਗਾ?
ਹਾਂਜੀ?
ਜ਼ਮੀਨ ਕਿੰਨੀ ਦਾ ਝਗੜਾ ਹੈਗਾ ਜਿਹਦਾ?
ਉਹ ਪਲਾਟ ਪਲੂਟ ਇੱਕ ਘਰੇਲੂ, ਕੋਈ 10, 15, 20 ਮਰਲੇ ਦਾ ਪਲਾਟ ਹੈਗਾ ਸੀ।
ਕਹਿ ਰਹੇ ਆ ਕਿ ਪੁਲਿਸ ਨੇ ਸਮਝੌਤਾ ਵੀ ਕਰਵਾ ਦਿੱਤਾ ਤੇ ਫਿਰ ਬੰਦੇ ਦਾ
ਪਹਿਲਾਂ 2 ਕੁ ਮਹੀਨੇ ਪਹਿਲਾਂ ਦੀ ਗੱਲ, ਉਹ ਸਮਝੌਤਾ ਵੀ ਕਰਾਇਆ ਸੀ ਇਹਨਾਂ ਦਾ। ਤੇ ਬਾਅਦ ਚ ਫਿਰ ਇਹਨਾਂ ਨੇ ਕੋਰਟ ਕੇਸ ਲਾਤਾ, ਉਹਨਾਂ ਕੋਲ ਸਟੇ ਸਟੂ ਕੋਈ ਮਿਲਿਆ ਸੀ ਦੱਸਦੇ ਕੋਈ। ਤੇ ਉਹ ਸਟੇ ਦੇ ਵਿੱਚ ਵੀ ਇਹਨਾਂ ਨੇ ਨਹੀਂ ਕੰਮ ਸ਼ੁਰੂ ਕਰਤਾ ਹੋਣਾ, ਇਸ ਕਰਕੇ ਇਹਨਾਂ ਦਾ ਝਗੜਾ ਹੋ ਗਿਆ।
ਸ਼ਰੀਕੇ 'ਚ ਕੀ ਲੱਗਦੇ ਨੇ?
ਇਹ ਮਤਲਬ ਸ਼ਰੀਕੇ ਚੋਂ ਇਹ ਚਾਚੇ ਤਾਏ ਦੇ ਲੜਕੇ ਲੱਗਦੇ। ਇਹਨਾਂ
ਕਿੰਨੇ ਬੰਦਿਆਂ ਖਿਲਾਫ ਮਾਮਲਾ ਦਰਜ ਕੀਤਾ ਹੈ?
ਪੰਜ ਬੰਦਿਆਂ ਖਿਲਾਫ ਮਾਮਲਾ ਦਰਜ ਹੋਇਆ।
ਅਰੈਸਟ ਹੋਇਆ ਜੀ?
ਅਜੇ ਅਰੈਸਟ ਕੋਈ ਨਹੀਂ, ਸਾਰੇ ਛਾਪੇਮਾਰੀ ਕਰ ਰਹੇ, ਨਹੀਂ ਅਜੇ ਕੋਈ ਅਰੈਸਟ ਕੋਈ ਨਹੀਂ।
ਪੋਸਟਮਾਰਟਮ ਕਰਵਾ ਰਹੇ ਹੋ?
ਪੋਸਟਮਾਰਟਮ ਕਰਾ ਰਹੇ।